ਨਮਸਕਾਰ, ਮੇਰਾ ਨਾਮ ਹੈ ਮਨਪ੍ਰੀਤ ਸਿੰਘ ਤੇ ਸਵਾਗਤ ਹੈ ਤੁਹਾਡਾ J M C news ਦੇ ਵਿੱਚ। ਅੱਜ ਦੀ ਮੁੱਖ ਖਬਰ, ਆਉਂਦੇ ਵਿੱਤੀ ਸਾਲ ਲਈ ਪੰਜਾਬ ਸਰਕਾਰ ਨੇ ਆਬਕਾਰੀ ਨੀਤੀ ਕੀਤੀ ਪੇਸ਼। ਪੰਜਾਬ ਮੰਤਰੀ ਮੰਡਲ ਵੱਲੋਂ ਆਉਂਦੇ ਵਿੱਤੀ ਸਾਲ ਲਈ ਆਬਕਾਰੀ ਨੀਤੀ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਮੁੱਖ ਮੰਤਰੀ ਨਿਵਾਸ ਤੇ ਹੋਈ ਇਸ ਮੀਟਿੰਗ ਸੰਬੰਧੀ ਰਾਜ ਦੇ ਵਿੱਤ ਤੇ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਹੈ ਕਿ ਆਉਂਦੇ ਵਿੱਤੀ ਸਾਲ ਲਈ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਟੀਚਾ ਰੱਖਿਆ ਗਿਆ ਹੈ, ਜਦੋਂ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਇਹ ਟੀਚਾ ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਸੀ, ਜਿਸ ਦੇ ਮੁਕਾਬਲਤਨ ਸਰਕਾਰ ਨੂੰ ਦਸ ਹਜ਼ਾਰ ਦੋ ਸੌ ਕਰੋੜ ਦੀ ਆਮਦਨ ਹੋਈ। ਹੁਣ ਪੇਸ਼ ਹਨ ਕੁਝ ਮੁੱਖ ਫੈਸਲੇ ਜੋ ਸਰਕਾਰ ਨੇ ਆਬਕਾਰੀ ਨੀਤੀ ਵਿੱਚ ਲਏ। ਆਉਂਦੇ ਵਿੱਤੀ ਸਾਲ ਦੇਸੀ ਸ਼ਰਾਬ ਦਾ ਕੋਟਾ ਤਿੰਨ ਪ੍ਰਤੀਸ਼ਤ ਤੋਂ ਵਧਾਇਆ ਜਾਵੇਗਾ। ਸ਼ਰਾਬ ਤੇ ਗਾਵਾਂ ਤੇ ਲਗਾਇਆ ਜਾਣ ਵਾਲਾ ਸੈਸ ਇੱਕ ਰੁਪਏ ਪ੍ਰਤੀ ਪ੍ਰੂਫ ਲੀਟਰ ਤੋਂ ਵਧਾ ਕੇ ਡੇਢ ਰੁਪਏ ਕਰ ਦਿੱਤਾ ਗਿਆ ਹੈ। ਸਾਬਕਾ ਫੌਜੀਆਂ ਲਈ ਥੋਕ ਲਾਇਸੈਂਸ ਦੀ ਫੀਸ ਪੰਜ ਲੱਖ ਤੋਂ ਘਟਾ ਕੇ ਢਾਈ ਲੱਖ ਕਰ ਦਿੱਤੀ ਗਈ ਹੈ। ਫਾਰਮ ਹਾਊਸ ਲਈ ਲਾਇਸੈਂਸ ਵਿੱਚ ਕੋਟਾ ਵਧਾ ਕੇ ਬਾਰਾਂ ਤੋਂ ਛੱਤੀ ਬੋਤਲਾਂ ਕਰ ਦਿੱਤਾ ਗਿਆ ਹੈ। ਸ਼ਰਾਬ ਦੇ ਬ੍ਰਾਂਡਸ ਨੂੰ ਰਾਜ ਵਿੱਚ ਵਿਕਰੀ ਲਈ ਆਨਲਾਈਨ ਪ੍ਰਵਾਨਗੀ ਵੀ ਮਿਲ ਸਕੇਗੀ। ਇਸ ਦੇ ਨਾਲ ਬੀਅਰ ਦੀਆਂ ਦੁਕਾਨਾਂ ਦੀ ਫੀਸ ਦੋ ਲੱਖ ਤੋਂ ਘਟਾ ਕੇ ਪੱਚੀ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਇਸ ਤੇ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਨੌਜਵਾਨ ਪੀੜ੍ਹੀ ਦਾ ਰੁਝਾਨ ਬੀਅਰ ਵੱਲ ਜ਼ਿਆਦਾ ਹੈ। ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਅਕਾਲੀ ਭਾਜਪਾ ਸਰਕਾਰ ਦੌਰਾਨ ਆਬਕਾਰੀ ਤੋਂ ਆਮਦਨ ਚਾਰ ਹਜ਼ਾਰ ਚਾਰ ਸੌ ਪੰਜ ਕਰੋੜ ਰੁਪਏ ਸੀ ਤੇ ਕਾਂਗਰਸ ਸਮੇਂ ਛੇ ਹਜ਼ਾਰ ਦੋ ਸੌ ਚੁਰੰਜਾ ਕਰੋੜ ਰੁਪਏ ਸੀ, ਜਦਕਿ ਮੌਜੂਦਾ ਸਰਕਾਰ ਦੌਰਾਨ ਆਬਕਾਰੀ ਆਮਦਨ ਵਿੱਚ ਬਹੁਤ ਵਾਧਾ ਹੋਇਆ ਹੈ ਤੇ ਮਿੱਥੇ ਹੋਏ ਟੀਚੇ ਵੀ ਸਮੇਂ ਸਿਰ ਪੂਰੇ ਹੁੰਦੇ ਰਹੇ ਨੇ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇੱਕ ਪਾਸੇ ਸਰਕਾਰ ਨਸ਼ਾ ਤਸਕਰਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਢਾਹ ਰਹੀ ਹੈ ਅਤੇ ਦੂਜੇ ਪਾਸੇ ਆਬਕਾਰੀ ਨੀਤੀ ਦੇ ਰਾਹੀਂ ਵਪਾਰੀਆਂ ਨੂੰ ਕਾਫੀ ਖੁੱਲ੍ਹ ਵੀ ਦੇ ਰਹੀ ਹੈ।